Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ ਗੁਰੂ ਨਾਨਕ ਸਾਹਿਬ ਜੀ ਦਾ ਤੁਖਾਰੀ ਰਾਗ ਵਿੱਚ ਦਰਜ ਸ਼ਬਦ “ਬਾਬੀਹਾ ਪ੍ਰਿਉ ਬੋਲੇ ਕੋਕਿਲ ਬਾਣੀਆ” ਦੀ ਵਿਚਾਰ ਕਰਾਂਗੇ।
ਜੀ, ਅ, ਇਹ ਸ਼ਬਦ ਹੈ ਬਾਰਾਂ ਮਾਹ ਦਾ ਹਿੱਸਾ ਹੈ ਤੇ ਇਹ ਸ਼ਬਦ ਕੁਦਰਤ ਤੇ ਬਦਲਦੇ ਰੰਗਾਂ ਰਾਹੀਂ ਨਾ ਪ੍ਰਭੂ ਨਾਲ ਵਿਛੋੜੇ ਤੇ ਮਿਲਾਪ ਦੇ ਅਹਿਸਾਸਾਂ ਨੂੰ ਬੜੀ ਖੂਬਸੂਰਤੀ ਨਾਲ ਬਿਆਨ ਕਰਦਾ ਹੈ।
ਹਾਂਜੀ, ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਿ ਅ, ਉਸ ਵਿੱਚੋਂ ਮੁੱਖ ਗੱਲਾਂ ਨੂੰ ਸਮਝੀਏ, ਖਾਸ ਕਰਕੇ ਇਹ ਕਿ ਗੁਰੂ ਸਾਹਿਬ ਕੁਦਰਤ ਦੇ ਚਿੰਨ੍ਹਾਂ ਨੂੰ ਰੂਹਾਨੀਅਤ ਨਾਲ ਕਿਵੇਂ ਜੋੜਦੇ ਨੇ।
ਹਾਂ, ਇਹ ਬਹੁਤ ਸੋਹਣਾ ਰੂਪਕ ਵਰਤਿਆ ਹੈ ਗੁਰੂ ਸਾਹਿਬ ਨੇ ਇਸ ਬਾਣੀ ਵਿੱਚ।
ਚਲੋ ਫਿਰ ਪਹਿਲੀ ਤੁਕ ਤੋਂ ਹੀ ਸ਼ੁਰੂ ਕਰਦੇ ਹਾਂ। ਬਾਬੀਹਾ ਪ੍ਰਿਓ ਬੋਲੇ ਕੋਕਿਲ ਬਾਣੀਆ।
ਹੂੰ
ਹੁਣ ਸਿੱਧਾ ਮਤਲਬ ਤਾਂ ਹੈ ਕਿ ਪਪੀਹਾ ਪ੍ਰਿਉ ਪ੍ਰਿਉ ਕਰ ਰਿਹਾ ਤੇ ਕੋਇਲ ਮਿੱਠਾ ਗਾ ਰਹੀ ਹੈ, ਪਰ ਇਸ ਵਿੱਚ ਕੀ ਖਾਸ ਹੈ?
ਦੇਖੋ, ਇਸ ਸ਼ਬਦ 'ਚ ਨਾ ਖਾਸੀਅਤ ਇਹ ਉੱਭਰਦੀ ਹੈ ਕਿ ਗੁਰੂ ਸਾਹਿਬ ਇਹਨਾਂ ਆਮ ਜਿਹੀਆਂ ਕੁਦਰਤੀ ਆਵਾਜ਼ਾਂ ਨੂੰ ਕਿੰਨੇ ਡੂੰਘੇ ਅਧਿਆਤਮਕ ਅਲੰਕਾਰ ਵਜੋਂ ਵਰਤ ਰਹੇ ਨੇ।
ਅੱਛਾ।
ਮਤਲਬ ਜਿਵੇਂ ਇਹ ਪੰਛੀ ਬਾਬੀਹਾ, ਕੋਕਿਲ ਆਪਣੇ ਪ੍ਰੀਤਮ ਲਈ ਤਾਂਘ ਨਾਲ ਬੋਲਦੇ ਨੇ, ਹੈਨਾ?
ਹੂੰ।
ਬਿਲਕੁਲ ਉਸੇ ਤਰ੍ਹਾਂ ਸਾ ਧਨ ਯਾਨੀ jeev istri, ਆਪਣੀ ਆਤਮਾ, ਉਹ ਆਪਣੇ ਪ੍ਰਿਯੋ, ਆਪਣੇ ਪਿਆਰੇ ਪ੍ਰਭੂ ਪਤੀ ਨੂੰ ਬੜੇ ਪਿਆਰ ਭਰੇ ਬੋਲਾਂ ਨਾਲ ਇੱਕ ਤਾਂਘ ਨਾਲ ਯਾਦ ਕਰਦੀ ਹੈ।
ਹਾਂ, ਮਤਲਬ ਇਹ ਸਿਰਫ ਬਾਹਰੀ ਨਜ਼ਾਰਾ ਨਹੀਂ, ਅੰਦਰ ਦੀ ਤਾਂਘ ਦਾ ਪ੍ਰਗਟਾਅ ਹੈ।
ਬਿਲਕੁਲ, ਆਤਮਾ ਦੀ ਪੁਕਾਰ ਹੈ ਇੱਕ ਤਰ੍ਹਾਂ ਨਾਲ।
ਤੇ ਫਿਰ ਇਸੇ ਭਾਵ ਨੂੰ ਅੱਗੇ ਲੈ ਕੇ ਜਾਂਦੀਆਂ ਨੇ ਅਗਲੀਆਂ ਤੁਕਾਂ।
ਹੂੰ
ਸਾ ਧਨ ਸਭ ਰਸ ਚੋਲੈ ਅੰਕ ਸਮਾਣੀਆਂ, ਹਰ ਅੰਕ ਸਮਾਣੀ ਜਾ ਪ੍ਰਭ ਪਾਣੀ, ਸਾ ਸੁਹਾਗਣ ਨਾਰੇ। ਇਸ ਦਾ ਕੀ ਭਾਵ ਬਣਦਾ ਫਿਰ ਇਸ ਸਫ਼ਰ ਵਿੱਚ?
ਹਾਂਜੀ, ਜਦੋਂ ਉਹ ਸਾਹਤਨ, ਉਹ jeev istri ਆਪਣੇ ਪ੍ਰਭੂ ਪਤੀ ਦੀ ਸ਼ਰਨ ਚ ਆ ਜਾਂਦੀ ਹੈ, ਉਸ ਦੇ ਅੰਕ, ਮਤਲਬ ਉਸ ਦੀ ਗੋਦ ਵਿੱਚ ਉਸ ਦੇ ਨਾਲ ਇੱਕਮਿਕ ਹੋ ਜਾਂਦੀ ਹੈ, ਸਮਾਣੀਆਂ।
ਅੱਛਾ, ਜੁੜ ਜਾਂਦੀ ਹੈ ਪੂਰੀ ਤਰ੍ਹਾਂ।
ਹਾਂ, ਜਦੋਂ ਉਹ ਪੂਰੀ ਤਰ੍ਹਾਂ ਲੀਨ ਹੋ ਜਾਂਦੀ ਹੈ ਤਾਂ ਉਹ ਸਭ ਰਸ ਚੋਲੈ, ਯਾਨੀ ਸਾਰੇ ਆਤਮਕ ਆਨੰਦ ਮਾਣਦੀ ਹੈ। ਪਰ ਇਹ ਹੁੰਦਾ ਕਦੋਂ ਹੈ? ਜਾ ਪ੍ਰਭ ਪਾਣੀ, ਜਦੋਂ ਉਹ ਪ੍ਰਭੂ ਨੂੰ ਪਿਆਰੀ ਲੱਗਣ ਲੱਗ ਪੈਂਦੀ ਹੈ।
ਤੇ ਪਿਆਰੀ ਕਿਵੇਂ ਲੱਗਦੀ ਹੈ?
ਉਹਦੇ ਗੁਣਾਂ ਨੂੰ ਅਪਣਾ ਕੇ, ਨਾਮ ਵਿੱਚ ਲੀਨ ਹੋ ਕੇ, ਉਦੋਂ ਉਹ ਸੱਚੀ ਸੁਹਾਗਣ ਬਣਦੀ ਹੈ। ਇਹ ਕਹਿ ਲਓ ਉਹ ਆਤਮਾ ਜਿਸ ਨੂੰ ਆਪਣਾ ਅਸਲ ਮਾਲਕ ਮਿਲ ਗਿਆ।
ਬਹੁਤ ਖੂਬ। ਤਾਂ ਇਹ ਸਿਰਫ ਕੋਈ ਭਾਵੁਕ ਜਿਹੀ ਅਵਸਥਾ ਨਹੀਂ, ਸਗੋਂ ਪ੍ਰਭੂ ਦੀ ਰਜ਼ਾ 'ਚ ਆਣਾ ਤੇ ਉਹਦੇ ਗੁਣਾਂ ਨੂੰ ਧਾਰਨ ਕਰਨਾ।
ਹਾਂਜੀ, ਬਿਲਕੁਲ, ਇਹ ਕਿਰਿਆਤਮਕ ਪੱਖ ਹੈ।
ਫਿਰ ਇੱਕ ਬੜੀ ਦਿਲਚਸਪ ਤੁਕ ਹੈ, ਨਵ ਘਰ ਥਾਪੀ ਮਹਿਲ ਘਰ ਊਚੋ, ਨਿਜ ਘਰ ਵਾਸ ਮੁਰਾਰੇ। ਇਹ ਨਵ ਘਰ ਤੇ ਮਹਿਲ ਘਰ ਊਚੋ, ਇਹ ਕੀ ਚੀਜ਼ਾਂ ਨੇ?
ਹੂੰ ਹਾਂ, ਇਹ ਬਹੁਤ ਗਹਿਰਾ ਇਸ਼ਾਰਾ ਹੈ। ਅ, ਨਵਕਰ ਦਾ ਮਤਲਬ ਹੈ ਸਰੀਰ ਦੇ ਨੌ ਦਰਵਾਜ਼ੇ, ਅੱਖਾਂ, ਕੰਨ, ਨੱਕ, ਮੂੰਹ ਵਗੈਰਾ, ਯਾਨੀ ਆਪਣੀਆਂ ਇੰਦਰੀਆਂ।
ਹੂੰ। ਅੱਛਾ।
ਹਾਂਜੀ, ਤੇ ਥਾਪੀ ਦਾ ਅਰਥ ਹੈ ਇਹਨਾਂ ਨੂੰ ਕਾਬੂ ਕਰਨਾ, ਇਹਨਾਂ ਨੂੰ ਸਥਾਪਿਤ ਕਰਨਾ, ਮਤਲਬ ਵਿਕਾਰਾਂ ਵੱਲ ਭਟਕਣ ਤੋਂ ਰੋਕਣਾ।
ਜਦੋਂ jeev istri ਇਹਨਾਂ ਨੂੰ ਵਸ ਵਿੱਚ ਕਰ ਲੈਂਦੀ ਹੈ, ਫਿਰ ਕੀ ਹੁੰਦਾ ਹੈ?
ਹਾਂ, ਫਿਰ ਉਸਦਾ
ਫਿਰ ਉਸ ਦਾ ਜਿਹੜਾ ਸਰੀਰ ਰੂਪੀ ਘਰ ਨਾ, ਉਹ ਉੱਚਾ ਤੇ ਸੁੱਚਾ ਮਹਿਲ ਬਣ ਜਾਂਦਾ ਹੈ।
ਹੂੰ ਮਹਿਲ ਘਰ ਊਚੋ।
ਤੇ ਜਦੋਂ ਅਨੁਸ਼ਾਸਨ ਆਂਦਾ ਹੈ, ਸ਼ੁੱਧਤਾ ਆਂਦੀ ਹੈ, ਤਾਂ ਫਿਰ ਪਰਮਾਤਮਾ ਮੁਰਾਰੇ ਉਸ ਦੇ ਆਪਣੇ ਹਿਰਦੇ ਘਰ, ਨਿਜ ਘਰ ਆ ਕੇ ਵਾਸਾ ਕਰ ਲੈਂਦਾ ਹੈ।
ਵਾਹ, ਮਤਲਬ ਆਤਮ ਸੰਯਮ ਨਾਲ ਹੀ ਅੰਦਰ ਪ੍ਰਭੂ ਦਾ ਵਾਸਾ ਹੁੰਦਾ ਹੈ।
ਬਿਲਕੁਲ, ਅੰਦਰੂਨੀ ਸ਼ੁੱਧਤਾ ਦਾ ਰਾਹ ਹੈ।
ਤਾਂ ਜਦੋਂ ਕੋਈ ਇਸ ਅਵਸਥਾ ਵਿੱਚ ਪਹੁੰਚ ਜਾਂਦਾ ਹੈ, ਉਸ ਦੀ ਸੋਚ, ਉਸ ਦਾ ਨਜ਼ਰੀਆ ਕਿਹੋ ਜਿਹਾ ਹੋ ਜਾਂਦਾ ਹੈ?
ਅਗਲੀ ਤੁਕ ਹੈ, ਸਭ ਤੇਰੀ ਤੂੰ ਮੇਰਾ ਪ੍ਰੀਤਮ ਨਿਸ ਬਾਸੁਰ ਰੰਗ ਰਾਵੈ।
ਹੂੰ
ਮਤਲਬ ਜਦੋਂ ਪ੍ਰਭੂ ਅੰਦਰ ਆ ਵਸਿਆ ਤਾਂ ਇਹ ਗਿਆਨ ਪੱਕਾ ਹੋ ਜਾਂਦਾ ਹੈ, ਹੇ ਮਾਲਿਕ, ਸਾਰੀ ਸ੍ਰਿਸ਼ਟੀ ਤੇਰੀ ਹੈ, ਸਭ ਕੁਝ ਤੇਰਾ ਹੈ, ਪਰ ਤੂੰ ਤੂੰ ਖਾਸ ਤੌਰ ਤੇ ਮੇਰਾ ਪਿਆਰਾ, ਮੇਰਾ ਪ੍ਰੀਤਮ ਹੈ।
ਇੱਕ ਬਹੁਤ ਨਿੱਜੀ ਜਿਹਾ ਰਿਸ਼ਤਾ ਬਣ ਜਾਂਦਾ ਫਿਰ।
ਹਾਂ, ਬਹੁਤ ਗਹਿਰਾ ਨਿੱਜੀ ਅਹਿਸਾਸ। ਤੇ ਇਸ ਅਹਿਸਾਸ ਨਾਲ ਫਿਰ ਉਹ ਆਤਮਾ ਕੀ ਕਰਦੀ ਹੈ? ਨਿਸ ਬਾਸੁਰ, ਦਿਨ ਰਾਤ, ਰੰਗ ਰਾਵੈ, ਉਸ ਦੇ ਪ੍ਰੇਮ ਦੇ ਰੰਗ ਵਿੱਚ ਰੰਗੀ ਰਹਿੰਦੀ ਹੈ, ਉਸ ਦੇ ਗੁਣ ਗਾਉਂਦੀ ਹੈ।
ਹੂੰ ਤੇ ਫਿਰ ਅਖੀਰ ਵਿੱਚ ਗੁਰੂ ਸਾਹਿਬ ਵਾਪਸ ਪੰਛੀਆਂ ਵਾਲੇ ਰੂਪਕ ਤੇ ਆ ਜਾਂਦੇ ਨੇ।
ਹਾਂਜੀ।
ਨਾਨਕ ਪ੍ਰਿਓ ਪ੍ਰਿਓ ਚਵੈ ਬਬੀਹਾ, ਕੋਕਿਲ ਸਬਦ ਸੁਹਾਵੈ। ਇਹ ਸ਼ੁਰੂਆਤ ਨਾਲ ਕਿਵੇਂ ਜੁੜਦਾ ਹੈ?
ਇਹ ਤੁਕ ਨਾ ਸਾਰੇ ਵਿਚਾਰ ਨੂੰ ਬੜੀ ਖੂਬਸੂਰਤੀ ਨਾਲ ਸਮੇਟ ਦਿੰਦੀ ਹੈ। ਦੇਖੋ, ਜਿਵੇਂ ਜਿਵੇਂ ਪਪੀਹਾ ਤਾਂਘ ਵਿੱਚ ਪ੍ਰਿਓ ਪ੍ਰਿਓ ਕਰਦਾ ਹੈ ਤੇ ਕੋਇਲ ਦੀ ਆਵਾਜ਼ ਮਿੱਠੀ ਲੱਗਦੀ ਹੈ, ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਜਦੋਂ jeev istri ਗੁਰੂ ਦੇ ਸ਼ਬਦ ਰਾਹੀਂ, ਸ਼ਬਦ ਦੇ ਗਿਆਨ ਨਾਲ, ਉਪਦੇਸ਼ ਨਾਲ ਆਪਣੇ ਪ੍ਰਭੂ ਪਤੀ ਨੂੰ ਯਾਦ ਕਰਦੀ ਹੈ, ਉਸ ਦੀ ਸਿਫਤ ਕਰਦੀ ਹੈ, ਤਾਂ ਉਹ ਪ੍ਰਭੂ ਨੂੰ ਸੁਹਾਵੈ, ਭਾਵ ਉਹ ਚੰਗੀ ਲੱਗਦੀ ਹੈ, ਪਿਆਰੀ ਲੱਗਦੀ ਹੈ।
ਹਾਂ।
ਜਿਵੇਂ ਪੰਛੀਆਂ ਦੀ ਤਾਂਘ ਸੁਭਾਵਕ ਹੈ, ਉਵੇਂ ਹੀ ਸ਼ਬਦ ਰਾਹੀਂ ਕੀਤੀ ਉਸਤਤ ਜੀਵ ਨੂੰ ਪ੍ਰਭੂ ਨਾਲ ਮਿਲਾਉਂਦੀ ਹੈ, ਉਸ ਨੂੰ ਪਿਆਰਾ ਬਣਾਉਂਦੀ ਹੈ।
ਬਹੁਤ ਵਧੀਆ। ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇਸ ਵਿਆਖਿਆ ਤੋਂ ਇਹੀ ਸਮਝ ਆਉਂਦਾ ਹੈ ਕਿ ਇਹ ਜਿਹੜੇ ਕੁਦਰਤੀ ਨਜ਼ਾਰੇ ਨੇ, ਪੰਛੀਆਂ ਦੀਆਂ ਆਵਾਜ਼ਾਂ ਨੇ, ਇਹ ਸਿਰਫ ਬਾਹਰੀ ਸੁੰਦਰਤਾ ਨਹੀਂ ਹਨ।
ਨਹੀਂ, ਬਿਲਕੁਲ ਨਹੀਂ।
ਇਹ ਤਾਂ ਆਤਮਾ ਦੀ ਪਰਮਾਤਮਾ ਲਈ ਤਾਂਘ, ਗੁਰੂ ਦੇ ਸ਼ਬਦ ਦੀ ਅਹਿਮੀਅਤ ਤੇ ਫਿਰ ਉਸ ਮਿਲਾਪ ਤੋਂ ਮਿਲਣ ਵਾਲੇ ਆਨੰਦ ਨੂੰ ਦਰਸਾਉਣ ਵਾਲੇ ਬਹੁਤ ਡੂੰਘੇ ਰੂਹਾਨੀ ਚਿੰਨ੍ਹ ਨੇ।
ਬਿਲਕੁਲ ਸਹੀ ਕਿਹਾ। ਅ, ਇਹ ਸ਼ਬਦ ਕੁਦਰਤ, ਭਗਤੀ, ਗੁਰੂ ਦੇ ਸ਼ਬਦ ਦੀ ਸ਼ਕਤੀ ਤੇ ਆਤਮਕ ਨੇੜਤਾ ਦਾ ਇੱਕ ਬਹੁਤ ਹੀ ਅਦਭੁਤ ਸੁਮੇਲ ਹੈ।
ਇਸ ਸਾਰੀ ਵਿਚਾਰ ਤੋਂ ਬਾਅਦ ਨਾ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ ਕਿ ਜਿਵੇਂ ਗੁਰੂ ਸਾਹਿਬ ਨੇ ਬਬੀਹੇ ਤੇ ਕੋਕਿਲ ਦੀਆਂ ਆਵਾਜ਼ਾਂ ਵਿੱਚ ਇੰਨੇ ਗਹਿਰੇ ਅਰਥ ਦੇਖੇ, ਕੀ ਅਸੀਂ ਵੀ ਆਪਣੀ ਰੋਜ਼ਮਰਰਾ ਜ਼ਿੰਦਗੀ ਵਿੱਚ, ਆਪਣੇ ਆਲੇ-ਦੁਆਲੇ, ਕੁਦਰਤ ਵਿੱਚ ਜਾਂ ਹੋਰ ਘਟਨਾਵਾਂ ਵਿੱਚ ਕੁਝ ਅਜਿਹਾ ਲੱਭ ਸਕਦੇ ਹਾਂ ਜੋ ਸਾਨੂੰ ਇਸੇ ਤਰ੍ਹਾਂ ਅਧਿਆਤਮਕ ਤੌਰ ਤੇ ਕੁਝ ਸਿਖਾ ਸਕੇ ਜਾਂ ਪਰਮਾਤਮਾ ਨਾਲ ਜੁੜਨ ਦਾ ਕੋਈ ਨਵਾਂ ਰਾਹ ਦਿਖਾ ਸਕੇ?
ਹਾਂਜੀ। ਹਾਂਜੀ, ਪੁੱਛੋ। ਹੂੰ ਬਹੁਤ ਵਧੀਆ ਸਵਾਲ ਹੈ ਸੋਚਣ ਲਈ।
ਯਕੀਨਨ ਜੇ ਨਜ਼ਰ ਹੋਵੇ ਤਾਂ ਕੁਦਰਤ ਦਾ ਹਰ ਕਣ ਹੀ ਪਰਮਾਤਮਾ ਦਾ ਰੂਪ ਹੈ।
ਇਸੇ ਵਿਚਾਰ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।